ਲੋਕ ਸਭਾ ਚੁਣਾਵਾਂ ਨੂੰ ਲੈ ਕੇ ਜਿਹੜੀ ਹੈ VOTING ਹੋ ਚੁੱਕੀ ਹੈ ਔਰ ਕੱਲ ਜਿਹੜੇ ਨੇ ਨਤੀਜੇ ਆਉਣਗੇ ਔਰ ਦੇਖਣਾ ਹੋਵੇਗਾ ਕਿਸ ਉਮੀਦਵਾਰ ਦੀ ਜਿਹੜੀ ਕਿਸਮਤ ਖੁੱਲਦੀ ਹੈ। ਹਾਲਾਂਕਿ ਤਰਨ ਤਾਰਨ ਦੇ ਵਿੱਚ ਮੌਜੂਦ ਆ ਔਰ ਤਰਨ ਤਾਰਨ ਦੇ ਵਿੱਚ ਸਿਕਿਉਰਿਟੀ ਦੇ ਜਿਹੜੇ ਨੇ ਪੁਖਤਾ ਪ੍ਰਬੰਧ ਕਰ ਦਿੱਤੇ ਗਏ ਨੇ। ਜ਼ਿਲ੍ਹਾ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀਆਂ ਅਲੱਗ-ਅਲੱਗ ਟੀਮਾਂ ਲਗਾਈਆਂ ਗਈਆਂ ਨੇ, ਚਾਰ ਸੌ ਦੇ ਕਰੀਬ ਜਿਹੜੇ ਨੇ ਬੰਦੇ ਲਾਏ ਗਏ ਨੇ। ਸਾਡੇ ਨਾਲ ਐਸਪੀਡੀ ਸਾਹਿਬ ਮੌਜੂਦ ਨੇ। ਸਰ, ਕਿਸ ਤਰੀਕੇ ਦੇ ਪ੍ਰਬੰਧ ਜਿਹੜੇ ਸਿਕਿਉਰਿਟੀ ਦੇ ਕੀਤੇ ਗਏ ਨੇ ਔਰ ਕੱਲ ਕਾਊਂਟਿੰਗ ਹੈ?
ਬਿਲਕੁਲ ਜੀ, ਮਾਣਯੋਗ ਐਸਐਸਪੀ ਸਾਹਿਬ, ਡੀਸੀ ਸਾਹਿਬ ਤੇ ਰਿਜ਼ਰਵਰ ਸਾਹਿਬ ਵੱਲੋਂ ਹੁਣੇ ਮੀਟਿੰਗ ਕੀਤੀ ਗਈ ਹੈ ਜੀ। ਜਿੰਨੇ ਪੁਆਇੰਟ ਸੀਗੇ ਸਾਰੇ ਉਹਨਾਂ ਨੇ ਚੈੱਕ ਕੀਤੇ ਤਾਂ ਹਰ ਇੱਕ ਪੁਆਇੰਟ ਦੇ ਉੱਪਰ ਐਸਐਸਪੀ ਸਾਹਿਬ ਨੇ ਪਰਸਨਲੀ ਵਿਜ਼ਿਟ ਕਰਕੇ ਦੱਸਿਆ ਵੀ ਐਸਐਚਓ ਜਾਂ ਹਲਕਾ ਜੀਓ ਡੀਐਸਪੀ ਲੱਗਣਗੇ ਤੇ ਉਹਨਾਂ ਦੇ ਅੰਡਰ ਸੁਪਰਵਿਜ਼ਨ ਜਿੰਨੇ ਬੰਦੇ ਅੰਦਰ ਜਾਣਗੇ, ਕਾਊਂਟਿੰਗ ਏਜੰਟ ਹੋਣਗੇ ਜਿਹੜੇ, ਉਹਨਾਂ ਦੇ ਚੈਕਿੰਗ ਪ੍ਰੋਪਰ ਕਰਕੇ ਕੀਤੀ ਜਾਊਗੀ। ਚਾਰ ਸੌ ਦੇ ਨੀਅਰ ਅਬਾਊਟ ਸਾਢੇ ਤਿੰਨ ਸੌ ਦੀ ਫੋਰਸ ਕੱਲ੍ਹ ਨੂੰ ਲੱਗ ਜਾਊਗੀ।
ਸਰ, ਸਵੇਰੇ ਕਿੰਨੇ ਵਜੇ ਕਾਊਂਟਿੰਗ ਜਿਹੜੀ ਹੈ ਸ਼ੁਰੂ ਹੋਵੇਗੀ ਔਰ ਕਿੰਨੇ ਵਜੇ ਐਂਟਰੀ ਹੈ ਉਮੀਦਵਾਰਾਂ ਦੀ ਜਿਹੜੀ ਹੈ ਅੰਦਰ ਹੋਵੇਗੀ?
ਅੱਠ ਵਜੇ ਕਾਊਂਟਿੰਗ ਬਿਲਕੁਲ ਸਟਾਰਟ ਹੋ ਜਾਏਗੀ, ਸਾਢੇ ਸੱਤ ਵਜੇ ਐਂਟਰੀ ਰੱਖੀ ਹੋ ਜਾਏਗੀ।
ਸਰ, ਉਸ ਉਸ ਦੇ ਨਾਲ ਜਿਹੜੇ ਸੀਸੀਟੀਵੀ ਕੈਮਰੇ ਜਾਂ ਹੋਰ ਇੰਸਟਾਲੇਸ਼ਨ ਜਿਹੜੀਆਂ ਈਵੀਐਮ ਮਸ਼ੀਨਾਂ ਜਿਵੇਂ ਰੱਖੀਆਂ ਗਈਆਂ ਨੇ, ਸਾਰਾ ਕੁਝ ਪੁਖਤਾ ਪ੍ਰਬੰਧ ਹੈ ਜੀ?
ਬਿਲਕੁਲ ਪੁਖਤਾ ਪ੍ਰਬੰਧ ਨੇ ਜੀ। ਐਲਈਡੀ ਲੱਗੀਆਂ ਹੋਈਆਂ ਨੇ ਜੀ, ਜਿਹੜੀਆਂ ਈਵੀਐਮ ਮਸ਼ੀਨਾਂ ਰੱਖੀਆਂ ਹੋਈਆਂ ਆ, ਅੰਡਰ ਸੀਸੀਟੀਵੀ ਕੈਮਰੇ ਨੇ, ਟੋਟਲ ਕਵਰ ਨੇ। ਜਿਹੜੇ ਇਹਨਾਂ ਦੇ ਕੈਂਡੀਡੇਟ ਨੇ ਉਹ ਆ ਕੇ ਦੇਖ ਕੇ ਵੀ ਜਾਂਦੇ ਨੇ। ਪ੍ਰੋਪਰ ਫੋਰਸ ਲੱਗੀ ਹੈ, first layer, second layer, third layer ਦੇ ਵਿੱਚ ਕਵਰ ਆ ਜੀ।
ਕੁਝ ਉਮੀਦਵਾਰਾਂ ਨੂੰ ਜਾਂ ਕੋਈ ਅਪੀਲ ਜਾਂ ਕੁਝ ਤਰੀਕੇ ਨਾਲ, ਜਿਵੇਂ ਕੱਲ ਕਿਉਂਕਿ ਹਰ ਇੱਕ ਨੂੰ ਹੁੰਦਾ ਕਿ ਆਪਣੇ ਉਮੀਦਵਾਰਾਂ ਦੇ ਨਾਲ ਬੰਦੇ ਜਿਹੜੇ ਨੇ ਕਾਫੀ ਲੈ ਕੇ ਆਉਂਦੇ ਨੇ ਔਰ ਕਿਸ ਦਾਇਰੇ ਤੋਂ ਪਿੱਛੇ ਰਹਿਣਾ, ਥੋੜਾ ਜਿਹਾ ਜਾਣਕਾਰੀ।
ਜਿਹੜੇ ਸਾਡੇ ਮੇਨ ਗੇਟ ਆ ਬਾਹਰ ਦੋ ਆ ਜੀ, ਜਿੱਥੋਂ ਐਂਟਰੀ ਹੈ ਇਸ ਕਾਲਜ ਦੀ, ਉਸ ਦੋਵਾਂ ਗੇਟਾਂ ਤੋਂ ਅਸੀਂ ਉਹਨਾਂ ਨੂੰ ਅਪੀਲ ਕਰਾਂਗੇ ਕਿ ਜਿਹੜੇ ਉਹਨਾਂ ਦੇ ਸਮਰਥਕ ਨੇ ਉਹ ਘੱਟੋ ਘੱਟ ਦੋ ਦੋ ਸੌ ਮੀਟਰ ਦੂਰ ਰਹਿਣ, ਕਿਉਂਕਿ ਦੋ ਸੌ ਮੀਟਰ ਦੇ ਅੰਡਰ ਉਹਨਾਂ ਦੀ ਐਂਟਰੀ ਨਹੀਂ ਹੈਗੀ, ਕਿਉਂਕਿ ਜਿਹੜੀ ਕਿਸਮਤ ਆ ਇਸ ਟਾਈਮ ਈਵੀਐਮ ਦੇ ਵਿੱਚ ਬੰਦ ਆ, ਉਸ ਦਾ ਬਾਰੇ ਤਾਂ ਕੱਲ੍ਹ ਹੀ ਪਤਾ ਲੱਗੇਗਾ।
ਬਿਲਕੁਲ, ਧੰਨਵਾਦ। ਇਹ ਸਨ ਐਸਪੀਡੀ ਸਾਹਿਬ, ਉਹਨਾਂ ਦਾ ਕਹਿਣਾ ਕਿ ਜਿਹੜਾ ਦੋ ਸੌ ਕੁ ਮੀਟਰ ਦੀ ਦੂਰੀ ਜ਼ਰੂਰ ਸਮਰਥਕ ਜਿਹੜੇ ਨੇ ਬਣਾਏ ਰੱਖਣ ਔਰ ਪੁਖਤਾ ਪ੍ਰਬੰਧ ਜਿਹੜੇ ਸਿਕਿਉਰਿਟੀ ਦੇ ਜਿਹੜੇ ਨੇ ਕਰ ਦਿੱਤੇ ਗਏ ਨੇ। ਤਰਨ ਤਾਰਨ ਤੋਂ ਸਿਧਾਰਥ ਅਰੋੜਾ, dainiksavera ਟੀਵੀ। ਲੋਕ ਸਭਾ ਚੁਣਾਵਾਂ ਨੂੰ ਲੈ ਕੇ ਜਿਹੜੀ ਹੈ VOTING ਹੋ ਚੁੱਕੀ ਹੈ ਔਰ ਕੱਲ ਜਿਹੜੇ ਨੇ ਨਤੀਜੇ ਆਉਣਗੇ ਔਰ ਦੇਖਣਾ ਹੋਵੇਗਾ ਕਿਸ ਉਮੀਦਵਾਰ ਦੀ ਜਿਹੜੀ ਕਿਸਮਤ ਖੁੱਲਦੀ ਹੈ। ਹਾਲਾਂਕਿ ਤਰਨ ਤਾਰਨ ਦੇ ਵਿੱਚ ਮੌਜੂਦ ਆ ਔਰ ਤਰਨ ਤਾਰਨ ਦੇ ਵਿੱਚ ਸਿਕਿਉਰਿਟੀ ਦੇ ਜਿਹੜੇ ਨੇ ਪੁਖਤਾ ਪ੍ਰਬੰਧ ਕਰ ਦਿੱਤੇ ਗਏ ਨੇ। ਜ਼ਿਲ੍ਹਾ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀਆਂ ਅਲੱਗ-ਅਲੱਗ ਟੀਮਾਂ ਲਗਾਈਆਂ ਗਈਆਂ ਨੇ, ਚਾਰ ਸੌ ਦੇ ਕਰੀਬ ਜਿਹੜੇ ਨੇ ਬੰਦੇ ਲਾਏ ਗਏ ਨੇ। ਸਾਡੇ ਨਾਲ ਐਸਪੀਡੀ ਸਾਹਿਬ ਮੌਜੂਦ ਨੇ। ਸਰ, ਕਿਸ ਤਰੀਕੇ ਦੇ ਪ੍ਰਬੰਧ ਜਿਹੜੇ ਸਿਕਿਉਰਿਟੀ ਦੇ ਕੀਤੇ ਗਏ ਨੇ ਔਰ ਕੱਲ ਕਾਊਂਟਿੰਗ ਹੈ?
ਬਿਲਕੁਲ ਜੀ, ਮਾਣਯੋਗ ਐਸਐਸਪੀ ਸਾਹਿਬ, ਡੀਸੀ ਸਾਹਿਬ ਤੇ ਰਿਜ਼ਰਵਰ ਸਾਹਿਬ ਵੱਲੋਂ ਹੁਣੇ ਮੀਟਿੰਗ ਕੀਤੀ ਗਈ ਹੈ ਜੀ। ਜਿੰਨੇ ਪੁਆਇੰਟ ਸੀਗੇ ਸਾਰੇ ਉਹਨਾਂ ਨੇ ਚੈੱਕ ਕੀਤੇ ਤਾਂ ਹਰ ਇੱਕ ਪੁਆਇੰਟ ਦੇ ਉੱਪਰ ਐਸਐਸਪੀ ਸਾਹਿਬ ਨੇ ਪਰਸਨਲੀ ਵਿਜ਼ਿਟ ਕਰਕੇ ਦੱਸਿਆ ਵੀ ਐਸਐਚਓ ਜਾਂ ਹਲਕਾ ਜੀਓ ਡੀਐਸਪੀ ਲੱਗਣਗੇ ਤੇ ਉਹਨਾਂ ਦੇ ਅੰਡਰ ਸੁਪਰਵਿਜ਼ਨ ਜਿੰਨੇ ਬੰਦੇ ਅੰਦਰ ਜਾਣਗੇ, ਕਾਊਂਟਿੰਗ ਏਜੰਟ ਹੋਣਗੇ ਜਿਹੜੇ, ਉਹਨਾਂ ਦੇ ਚੈਕਿੰਗ ਪ੍ਰੋਪਰ ਕਰਕੇ ਕੀਤੀ ਜਾਊਗੀ। ਚਾਰ ਸੌ ਦੇ ਨੀਅਰ ਅਬਾਊਟ ਸਾਢੇ ਤਿੰਨ ਸੌ ਦੀ ਫੋਰਸ ਕੱਲ੍ਹ ਨੂੰ ਲੱਗ ਜਾਊਗੀ।
ਸਰ, ਸਵੇਰੇ ਕਿੰਨੇ ਵਜੇ ਕਾਊਂਟਿੰਗ ਜਿਹੜੀ ਹੈ ਸ਼ੁਰੂ ਹੋਵੇਗੀ ਔਰ ਕਿੰਨੇ ਵਜੇ ਐਂਟਰੀ ਹੈ ਉਮੀਦਵਾਰਾਂ ਦੀ ਜਿਹੜੀ ਹੈ ਅੰਦਰ ਹੋਵੇਗੀ?
ਅੱਠ ਵਜੇ ਕਾਊਂਟਿੰਗ ਬਿਲਕੁਲ ਸਟਾਰਟ ਹੋ ਜਾਏਗੀ, ਸਾਢੇ ਸੱਤ ਵਜੇ ਐਂਟਰੀ ਰੱਖੀ ਹੋ ਜਾਏਗੀ।
ਸਰ, ਉਸ ਉਸ ਦੇ ਨਾਲ ਜਿਹੜੇ ਸੀਸੀਟੀਵੀ ਕੈਮਰੇ ਜਾਂ ਹੋਰ ਇੰਸਟਾਲੇਸ਼ਨ ਜਿਹੜੀਆਂ ਈਵੀਐਮ ਮਸ਼ੀਨਾਂ ਜਿਵੇਂ ਰੱਖੀਆਂ ਗਈਆਂ ਨੇ, ਸਾਰਾ ਕੁਝ ਪੁਖਤਾ ਪ੍ਰਬੰਧ ਹੈ ਜੀ?
ਬਿਲਕੁਲ ਪੁਖਤਾ ਪ੍ਰਬੰਧ ਨੇ ਜੀ। ਐਲਈਡੀ ਲੱਗੀਆਂ ਹੋਈਆਂ ਨੇ ਜੀ, ਜਿਹੜੀਆਂ ਈਵੀਐਮ ਮਸ਼ੀਨਾਂ ਰੱਖੀਆਂ ਹੋਈਆਂ ਆ, ਅੰਡਰ ਸੀਸੀਟੀਵੀ ਕੈਮਰੇ ਨੇ, ਟੋਟਲ ਕਵਰ ਨੇ। ਜਿਹੜੇ ਇਹਨਾਂ ਦੇ ਕੈਂਡੀਡੇਟ ਨੇ ਉਹ ਆ ਕੇ ਦੇਖ ਕੇ ਵੀ ਜਾਂਦੇ ਨੇ। ਪ੍ਰੋਪਰ ਫੋਰਸ ਲੱਗੀ ਹੈ, first layer, second layer, third layer ਦੇ ਵਿੱਚ ਕਵਰ ਆ ਜੀ।
ਕੁਝ ਉਮੀਦਵਾਰਾਂ ਨੂੰ ਜਾਂ ਕੋਈ ਅਪੀਲ ਜਾਂ ਕੁਝ ਤਰੀਕੇ ਨਾਲ, ਜਿਵੇਂ ਕੱਲ ਕਿਉਂਕਿ ਹਰ ਇੱਕ ਨੂੰ ਹੁੰਦਾ ਕਿ ਆਪਣੇ ਉਮੀਦਵਾਰਾਂ ਦੇ ਨਾਲ ਅ, ਬੰਦੇ ਜਿਹੜੇ ਨੇ ਕਾਫੀ ਲੈ ਕੇ ਆਉਂਦੇ ਨੇ, ਔਰ ਕਿਸ ਦਾਇਰੇ ਤੋਂ ਪਿੱਛੇ ਰਹਿਣਾ, ਥੋੜਾ ਜਿਹਾ ਜਾਣਕਾਰੀ।
ਜਿਹੜੇ ਸਾਡੇ ਮੇਨ ਗੇਟ ਆ ਬਾਹਰ ਦੋ ਆ ਜੀ, ਜਿੱਥੋਂ ਐਂਟਰੀ ਹੈ ਇਸ ਕਾਲਜ ਦੀ, ਉਸ ਦੋਵਾਂ ਗੇਟਾਂ ਤੋਂ ਅਸੀਂ ਉਹਨਾਂ ਨੂੰ ਅਪੀਲ ਕਰਾਂਗੇ ਕਿ ਜਿਹੜੇ ਉਹਨਾਂ ਦੇ ਸਮਰਥਕ ਨੇ ਉਹ ਘੱਟੋ ਘੱਟ ਦੋ ਦੋ ਸੌ ਮੀਟਰ ਦੂਰ ਰਹਿਣ, ਕਿਉਂਕਿ ਦੋ ਸੌ ਮੀਟਰ ਦੇ ਅੰਡਰ ਉਹਨਾਂ ਦੀ ਐਂਟਰੀ ਨਹੀਂ ਹੈਗੀ, ਕਿਉਂਕਿ ਜਿਹੜੀ ਕਿਸਮਤ ਆ ਇਸ ਟਾਈਮ ਈਵੀਐਮ ਦੇ ਵਿੱਚ ਬੰਦ ਆ, ਉਸ ਦਾ ਬਾਰੇ ਤਾਂ ਕੱਲ ਹੀ ਪਤਾ ਲੱਗੇਗਾ।
ਬਿਲਕੁਲ, ਧੰਨਵਾਦ। ਇਹ ਸਨ ਐਸਪੀਡੀ ਸਾਹਿਬ, ਉਹਨਾਂ ਦਾ ਕਹਿਣਾ ਕਿ ਜਿਹੜਾ ਦੋ ਸੌ ਕੁ ਮੀਟਰ ਦੀ ਦੂਰੀ ਜ਼ਰੂਰ ਸਮਰਥਕ ਜਿਹੜੇ ਨੇ ਬਣਾਏ ਰੱਖਣ ਔਰ ਪੁਖਤਾ ਪ੍ਰਬੰਧ ਜਿਹੜੇ ਸਿਕਿਉਰਿਟੀ ਦੇ ਜਿਹੜੇ ਨੇ ਕਰ ਦਿੱਤੇ ਗਏ ਨੇ। ਤਰਨ ਤਾਰਨ ਤੋਂ ਸਿਧਾਰਥ ਅਰੋੜਾ, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।